ਲਿਓ।
ਇੱਥੇ ਦਾ ਸਿਆਪਾ ਇੱਕ ਪੈ ਗਿਆ ਥੋੜਾ ਜਿਹਾ ਕਿ ਲੋਕ ਤਾਂ ਬੜੇ ਆਏ ਦੇ ਆ, 50 ਬੰਦੇ ਖੜੇ ਆ ਇੱਥੇ।
ਹਾਂ। ਹਾਂ। ਹਾਂ।
ਪਰ ਇੱਥੇ ਇਹ ਹੈ ਕਿ ਜਿਹੜਾ ਠੇਕਾ ਦਿੱਤਾ ਹੋਇਆ, ਉਹਨਾਂ ਲੱਗਦੇ 10-10 ਬੰਦੇ।
ਹਾਂ। ਹਾਂ, ਤੁਸੀਂ ਮੈਨੂੰ ਦੱਸ ਦਿਓ ਫਿਰ ਕੀ ਕਰਨਾ ਇਹਦਾ ਸਲਾਹ ਕਰਕੇ।
ਨਹੀਂ ਸਲਾਹ ਸਰ, ਗਰੀਬ ਆਦਮੀ ਆ, ਮੈਂ ਤਾਂ ਮਕਾਨ ਬਣ ਜਾਂਦਾ।
ਹੈਂ?
ਮਕਾਨ ਬਣ ਜਿਸਲੇ ਮੌਸਮ ਸਾਫ਼ ਹੁੰਦਾ ਤਾਂ ਕੰਮ ਕਰਨਾ ਵੀ ਵੱਧ ਤੋਂ ਵੱਧ ਪਤਾ
ਆਹੋ,
ਕੰਮ ਲੱਗ ਜੇ।
ਹੈ।
ਨਹੀਂ, ਮੈਨੂੰ ਮਤਲਬ ਵੀ ਜੇ ਤੁਸੀਂ ਕੋਈ ਮੈਨੂੰ ਸਰੀਆ ਕਹੋ, ਸੀਮੈਂਟ ਕਹੋ, ਜੋ ਵੀ ਕਹੋ।
ਠੀਕ ਹੈ, ਠੀਕ ਹੈ।
ਹੈਂ? ਇਹੀ ਹੈ ਨਾ?
ਹਾਂਜੀ।
ਠੀਕ ਹੈ, ਹਾਂ।
ਠੀਕ ਹੈ। ਸਰ, ਅਸੀਂ ਮਤਲਬ ਤੁਸੀਂ ਦੇ ਦਿਓ।
ਹੈਂ? ਹਾਂ, ਕੋਈ ਗੱਲ ਨਹੀਂ।
ਤੇ ਚਲੋ ਬਾਕੀ ਅਸੀਂ ਵੀ ਥੋੜੀ ਬਹੁਤੀ ਮਦਦ ਆਪਣੇ ਪਿੰਡ ਵੱਲੋਂ ਮਦਦ ਜਿੰਨੀ ਹੋ ਹਨਾ, ਇੱਟ
ਹਾਂ, ਇੱਟ ਤਾਂ ਨਿਕਲ ਜਾਏਗੀ।
ਇੱਟ ਨਿਕਲ ਜਾਏ,
ਨਿਕਲ ਜਾਣੀ।
ਹੈ ਨਾ?
ਇੱਟ ਨਿਕਲ ਜਾਏ।
ਆਹੋ।
ਥੋੜੇ ਬਹੁਤੇ ਆਏ ਪਿੰਡ ਦਾ ਵੀ ਪੰਚਾਇਤ ਵੀ ਕਰੇਗੀ ਮਦਦ।
ਆ ਮਤਲਬ ਕਰ ਲੈਂਦੇ ਆ ਕਲੈਕਸ਼ਨ, ਆਪਸ ਚ ਕਰ ਲੈਂਦੇ ਆ।
ਆਹੋ। ਨਹੀਂ, ਮੇਰੇ ਕੋ ਅੱਜ ਤੋਂ ਆਪਣੇ ਕਿੱਥੇ ਵਿਕਾਸ, ਨਵਦੀਪ, ਸੰਦੀਪ, ਮੈਨੂੰ ਦੇ ਥੋੜੇ ਥੋੜੇ ਨੂੰ ਦੇ ਦਿਓ।
ਹਾਂਜੀ ਸਰ, ਹਾਂਜੀ ਸਰ।
ਇਹ ਅੱਜ ਨਾ 10,000 ਰੁਪਏ ਮੇਰੇ ਵੱਲੋਂ ਨੂੰ ਦੇ ਦਿਓ, ਹੈਂ।
ਠੀਕ ਹੈ।
ਦੂਜਾ ਕਿੱਥੇ? ਦੋਵਾਂ ਨੂੰ ਦੇ ਦਿਓ, ਇੱਕ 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 ਤੁਸੀਂ ਲਓ ਤੇ ਦੂਜਾ ਕਿੱਥੇ?
ਦੂਸਰੇ ਨੂੰ ਬੁਲਾਓ।
ਬੁਲਾਈ ਨਹੀਂ ਜਰਾ।
ਚੱਲ ਕੋਈ ਗੱਲ ਨਹੀਂ, ਕੋਈ ਤੁਸੀਂ ਦੇ ਦਿਓ, ਫੜਾ, ਤੁਸੀਂ ਫੜਾ ਦਿਓ ਉਹਨੂੰ। ਸਾਹ ਕਿੱਥੇ? ਸਾਹ ਚੱਲ ਤੂੰ ਹੀ ਲੈ ਲੈ।
ਹਾਂਜੀ, ਮੈਂ ਫੜਾ ਦਾਂਗਾ, ਠੀਕ ਹੈ, ਮੈਂ ਫੜਾ ਦਾਂਗਾ।
ਹੈਂ? ਹਾਂ, ਤੁਸੀਂ ਦੇ ਦਿਓ ਉਹਨੂੰ, ਠੀਕ ਹੈ।
ਆਪਣਾ ਗੁਜ਼ਾਰਾ ਰੱਖਿਓ।
ਹੈਂ?
ਉਹ ਹਾਈ।
ਹਨਾ?
ਹਾਂ, ਆ ਗਏ ਭੈਣ ਜੀ।
ਅੱਛਾ, ਇਹ ਮੇਰੇ ਵੱਲੋਂ 10,000 ਰੁਪਏ ਬਸ ਇਹ ਤੁਸੀਂ ਰੱਖਿਓ, ਹੈ ਨਾ, ਦੇਣ,
ਆ ਫਿਲਮ ਤੁਸੀਂ ਫਿਰ ਆਪਣਾ।
ਬਾਕੀ ਮੈਂ ਆਪੇ ਕਰ ਲਵਾਂਗਾ।
ਠੀਕ ਹੈ ਨਾ? ਬਾਕੀ ਫਿਰ ਜਦੋਂ ਮਕਾਨ ਦੇਣ ਥੋੜੇ ਹੁੰਦੇ ਆ ਸੁੱਖੇ, ਫਿਰ ਇਹਨੂੰ ਕਰਦੇ ਆ ਆਪਾਂ, ਹੈ ਨਾ? ਹਾਂ, ਕੋਈ ਗੱਲ ਨਹੀਂ।
ਸਰ, ਇੱਕ ਮੈਨੂੰ ਹੋਰ ਫੋਨ ਆਇਆ ਸੀਗਾ, ਉਹ ਸਾਹਮਣੇ ਘਰ ਹੈ, ਉਹਨਾਂ ਦੇ ਵੀ ਤਰੇੜਾਂ, ਹੁਣ ਉਹਨਾਂ ਨੇ ਜੰਦਰੋਂ ਕਿਤੇ ਗਏ ਦੇ ਨੇ।
ਚਲੀਏ। ਹਾਂ। ਹਾਂ। ਚਲੋ, ਇਹ ਤੁਸੀਂ ਵੈਰੀਫਾਈ ਕਰਾ ਲਿਓ ਜਦੋਂ ਆਣਾ, ਸਰਕਾਰੀ ਮਦਦ ਵੀ ਆਊਗੀ।
ਠੀਕ ਹੈ ਸਰ, ਬਿਲਕੁਲ ਟੀਮ ਆ ਰਹੀ।
ਹਾਂਜੀ, ਉਹ ਨਾ ਉਹਨਾਂ ਦੇ ਵੀ ਤਰੇੜਾਂ ਆਈ ਦੀਆਂ, ਉਹ ਮੈਨੂੰ ਵੀ ਫੋਨ ਆਇਆ ਸੀਗਾ।
ਅੱਛਾ, ਇਹ ਜਿੰਨੇ ਆ ਨਾ 1 2 4 ਤੁਹਾਡੇ, ਕਿਸੇ ਦੇ ਤਰੇੜ ਆਈ ਹੈ, ਕਿਸੇ ਦਾ ਡੈਮੇਜ ਹੋਇਆ ਹੈ ਨਾ, ਇਹ
ਚਾਰ ਕਰਨਾ।
ਹਾਂਜੀ ਹਾਂਜੀ।
ਸਾਰਾ ਦਿਖਾ ਲਿਓ ਇੱਕ ਵਾਰ,
ਸਾਹਮਣੇ ਦਾ ਟੁੱਟਦਾ।
ਹਾਂ।
ਚੈੱਕ ਕਰਾ ਲਿਓ, ਠੀਕ ਹੈ? ਸਰਕਾਰ ਵੱਲੋਂ ਵੀ ਆ ਜਾਏਗੀ, ਬਾਕੀ ਇਹਨਾਂ ਦੀ ਮੈਂ ਕਰਾਵਾਂਗੇ, ਤਾਂ ਟੁੱਟ ਹੀ ਗਿਆ ਨਾ,
ਹਾਂ, ਇਹ ਹਾਂ ਵਾਲ ਇਹ ਦੋਨੋਂ ਤੋਂ
ਇਹਨਾਂ ਦਾ ਨੁਕਸਾਨ ਜ਼ਿਆਦਾ।
ਹੈ ਨਾ?
ਇਹ ਨਵਾਂ ਬਣਨਾ ਹੈ,
ਹਾਂ,
ਤੇ ਆ ਤੀਸਰਾ
ਨਵਾਂ ਬਣਨਾ ਹੈ।
ਕੀ ਨਾਂ ਕੀ ਇਹਨਾਂ ਦਾ
ਜਿਹੜਾ ਉਹਦੀ ਵੀ ਸਾਰੀ ਦੀਵਾਰ ਕੱਢਣੇ ਪੈ
ਗੋਲਡੀ, ਗੋਲਡੀ।
ਹੈ?
ਗੋਲਡੀ ਵਾਲੇ ਦੀ ਦੀਵਾਰ।
ਤੇ ਦੂਜੇ?
ਲਵਲੀ।
ਠੀਕ ਹੈ, ਕੋਈ ਗੱਲ ਨਹੀਂ, ਕੋਈ ਨੀ। ਚਲੀਏ ਫਿਰ।
ਚਲੋ,
ਹੈਂ, ਤੂੰ ਕਰਨੀ ਹੈ ਬਾਈ?
ਬਾਈਟ
ਤੇ ਵਿਚਾਰਾ ਮੁੰਡਾ ਨਾਲ ਸੇਵਾ ਕਰ ਰਿਹਾ ਲੰਗਰ ਦੇ ਵਿੱਚ ਉੱਥੇ ਸਾਡੇ।
ਚਲੋ ਜੀ।
ਬਰੀਫ ਕਰ ਦਿਓ ਜੀ।
ਤੇ ਗੋਲਡੀ ਤੋਂ ਵਿਕਾਸ।
ਗੋਲਡੀ ਤੇ ਲਵਲੀ, ਲਵਲੀ, ਲਵਲੀ।
ਅੱਜ ਇੱਕ ਵਾਰ ਫਿਰ ਮੇਰੀ ਵਿਧਾਨ ਸਭਾ ਦਾ ਪਿੰਡ ਸਹੋੜਾ ਕਲਾਂ, ਜਿੱਥੇ ਦੋ ਭਰਾ ਨੇ ਲਵਲੀ ਤੇ ਗੋਲਡੀ ਮਜ਼ਦੂਰੀ ਕਰਦੇ ਆ, ਔਰ ਤੁਸੀਂ ਦੇਖਿਆ ਵੀ ਇਹਨਾਂ ਦਾ ਘਰ ਭਾਰੀ ਬਰਸਾਤ ਦੇ ਪਾਣੀ ਜਮ੍ਹਾਂ ਹੋਣ ਕਰਕੇ ਕੰਧਾਂ ਡਿੱਗ ਗਈਆਂ ਨੇ ਤੇ ਲੈਂਟਰ ਉੱਤੇ ਖੜਾ, ਔਰ ਪਿੰਡ ਵਾਸੀਆਂ ਨੇ ਇਹਨਾਂ ਨੂੰ ਇੱਥੋਂ ਰੈਸਕਿਊ ਕਰਕੇ ਕਿਤੇ ਵੱਖਰੀ ਥਾਂ ਤੇ ਰੱਖਿਆ ਪਿੰਡ ਦੇ ਮੰਦਿਰ ਦੇ ਅੰਦਰ। ਸੋ ਮੈਂ ਅੱਜ ਆਇਆ, ਅੱਜ ਮੈਂ ਇਹਨਾਂ ਦੀ ਮਾਲੀ ਸਹਾਇਤਾ ਦੇ ਰੂਪ ਚ 10-10 ਹਜ਼ਾਰ ਰੁਪਏ ਦੋਵਾਂ ਭਰਾਵਾਂ ਨੂੰ ਦਿੱਤਾ ਤੇ ਨਾਲ ਇਸ ਗੱਲ ਦਾ ਉਹਨੂੰ ਭਰੋਸਾ ਵੀ ਦਵਾਨਾ ਕਿ ਜਦੋਂ ਵੀ ਇਹ ਮੀਂਹ ਹਟਦੇ ਆ, ਇਹਨਾਂ ਦਾ ਜਿਹੜਾ ਮਟੀਰੀਅਲ ਇੱਥੇ ਲੱਗਣਾ, ਰੇਤਾ, ਬਜਰੀ ਜਾਂ ਸੀਮੈਂਟ, ਸਰੀਆ ਜੋ ਵੀ ਹੈ, ਉਹ ਮੇਰੀ ਡਿਊਟੀ ਜੋ ਪਿੰਡ ਵਾਲੇ ਲਾਣਗੇ, ਅਸੀਂ ਉਹ ਵੀ ਕਰਾਂਗੇ। ਕੁਦਰਤ ਦਾ ਕਹਿਰ ਆ, ਸਮੁੱਚੇ ਲੋਕਾਂ ਨੂੰ ਬਾਰਿਸ਼ ਦੇ ਪਾਣੀ ਨੇ ਆਪਣੀ ਚਪੇਟ ਚ ਲਿਆ। ਕਿਤੇ ਹੜ੍ਹਾਂ ਕਰਕੇ ਖਰਾਬੀ ਹੋਈ ਆ, ਕਿਤੇ ਗਰੀਬ ਲੋਕਾਂ ਦੇ ਘਰ ਜ਼ਿਆਦਾ ਮੀਂਹ ਭਰ ਕੇ ਪੈਣ ਕਰਕੇ ਡੈਮੇਜ ਹੋਇਆ। ਸੋ ਇਹਨਾਂ ਦੀ ਤੰਦਰੁਸਤੀ ਰਵੇ ਤੇ ਸਰਕਾਰ ਔਰ ਮੈਂ ਇਹਨਾਂ ਦੇ ਨਾਲ ਹਾਂ।
ਕਦੋਂ।